ਅਸੀਂ ਅੱਜ ਚੱਲੇ ਆਂ ਜੀ ਲੋਹੜੀ ਵਾਸਤੇ ਸ਼ੋਪਿੰਗ ਕਰਨ, ਹਨਾ, ਪਤੰਗਾਂ ਲੈਣ, ਹਨਾ। ਤੇ ਅੱਜ ਦਾ ਤੁਹਾਨੂੰ ਵਲੌਗ ਦਵਾਂਗੇ ਲੋਹੜੀ ਦਾ। ਹਾਂ।
ਗਾਇਸ, 4 ਦਿਨ ਰਹਿ ਗਏ ਲੋਹੜੀ 'ਚ ਤੇ ਹੁਣ ਚੱਲੇ ਆਂ ਪਤੰਗਾਂ ਲੈਣ।
ਰੀਅਲ ਸ਼ੋਪਿੰਗ ਆਪਾਂ 12 ਤਰੀਕ ਤੇ ਕਰਨੀ ਆ ਗੁੱਡੀਆਂ ਦੀ।
ਹਾਂ, ਅੱਜ
ਆਪਾਂ ਡਾਉਣ ਵਾਸਤੇ ਲਿਆਉਣ ਲੱਗੇ ਆ ਹੁਣ।
ਡਾਉਣ ਵਾਸਤੇ ਲੈਣ ਜਾਣੀਆਂ ਨਾ ਬਸ, ਬਾਕੀ 12 ਨੂੰ ਕਰਨੀ ਰੀਅਲ।
ਬਾਕੀ ਸਾਰੀ 12 ਨੂੰ ਕਰਨੀ, ਓਕੇ ਰਿਪੋਰਟ ਪੂਰੀ।
ਚਲੋ ਫਿਰ ਵੜ ਜਾਓ ਗੱਡੀ 'ਚ।
ਚਲੋ ਫਿਰ।
ਚਲ ਆ ਨਕਸ਼, ਤੂੰ ਵੀ ਆ।
ਪਹਿਲਾਂ ਗੱਡੀ ਬੈਕ ਕਰਾ।
ਚਲੋ ਜੀ, ਚਲੋ ਜੀ, ਹੁਣ ਤੁਹਾਨੂੰ ਅਸੀਂ ਦੱਸਦੇ ਆਂ ਜਾ ਕੇ। ਤੇ ਅਸੀਂ ਹੁਣ ਚੱਲੇ ਆਂ ਜੀ, ਮੈਂ ਹੁਣ ਬਹਿ ਗਿਆ ਗੱਡੀ ਤੇ, ਗੱਡੀ ਮੈਂ ਕਰਨ ਲੱਗਾ ਸਟਾਰਟ, ਹਨਾ।
ਸੈਲਫ ਮਾਰੋ। ਤੋ ਗਾਇਸ, ਹੁਣ ਆਪਾਂ ਗੱਡੀ ਮੋੜ ਲਈ ਆ। ਆਹ ਦੇਖੋ ਆਪਣੀ ਗੱਡੀ ਮੁੜਨ ਡਈ ਆ।
ਅਸੀਂ ਹੁਣ ਕਰ ਲਈ ਵਾਸਤੇ ਨਕਸ਼ ਡਿਆ ਦਰਵਾਜ਼ਾ ਭੇੜਨ, ਹਨਾ। ਤੇ
ਨਕਸ਼ ਓਏ ਸਾਡੇ ਲਾਗੇ ਆਇਆ, ਮੇਰੇ ਲਾਗੇ ਆਇਆ।
ਚੱਲੇ ਆਂ ਜੀ, ਹਨਾ, ਚੱਲੀਏ ਫਿਰ ਹੁਣ।
ਚਲੋ।
ਗੋਲੂ, ਅਭੀ ਤੇ ਗੋਲੂ, ਹਨਾ, ਤੇ ਇਹ ਗਾੜੀ ਬੈਠਾ
ਗੋਲੂ।
ਨਕਸ਼
ਹਨਾ। ਚਲੋ ਫਿਰ ਚੱਲਦੇ ਆਂ ਹੁਣ, ਹਨਾ।
ਚਲੋ, ਪਰਮਿਸ਼ਨ ਹੈਗੀ ਆ ਨਾ?
ਜਾਣ ਦੋ, ਜਾਣ ਦੋ।
ਨਾ ਬਣਾਉਣਾ ਮੈਂ।
ਇੱਥੇ ਨਹੀਂ, ਮੇਨ ਸੜਕ ਵਿਖਾਵਾਂਗੇ।
ਤੇ ਅਸੀਂ ਅੱਜ ਤੁਹਾਨੂੰ ਵਿਖਾਉਣ ਡਏ ਆਂ ਜੀ ਆਪਣਾ ਪਿੰਡ, ਹਨਾ। ਹਨਾ, ਇਹ ਪੂਰਾ ਪਿੰਡ ਨਹੀਂ ਵਿਖਾਉਣਾ, ਇੰਨਾ ਕੁ ਵਿਖਾਉਣੇ ਆ ਨਾ, ਜਿੰਨਾ ਕੁ ਆਪਾਂ ਜਿਹੜੇ ਰਸਤੇ ਤੇ ਆਣ ਡਏ ਹਨਾ। ਤੇ ਗੱਡੀ ਦੇ ਮੀਟਰ ਦਾ ਤੇਲ ਦਾ ਵੀ ਆ ਗਿਆ ਨਿਸ਼ਾਨ, ਹਨਾ।
ਆ ਗਿਆ ਵਾ?
ਹਾਂ, ਤੇ ਇਹ ਰਿਹਾ ਜੀ ਸਾਡਾ। ਵੇਖੋ ਜੀ, ਇਹ ਕਰਨ ਡੇ ਮਸਤੀ, ਹਨਾ। ਇਹ ਕੀ ਹੋਣ ਡਿਆ, ਮਸਤੀ?
ਮਸਤੀ ਹੋ ਰਹੀ ਹੈ।
ਹਾਂ। ਤੇ ਬਸ ਇੰਨਾ ਕੁ ਪਾਉਣਾ ਹੈ?
ਬਸ।
ਚਲੋ ਜੀ। ਅੱਜ ਧੁੰਦ ਹੈ ਨਹੀਂ, ਹਨਾ? ਧੁੰਦ ਨਹੀਂ ਨਾ ਹੈਗੀ ਅੱਜ।
ਨਾ ਅੱਜ।
ਅਸੀਂ ਹੁਣ ਆ ਗਏ ਆਂ ਜੀ ਟਾਹਲੀ ਸਾਹਿਬ ਅੱਡਾ, ਹਨਾ। ਇੱਥੋਂ ਅੱਡਾ ਹੁੰਦਾ ਚਾਲੂ ਤੇ ਲੈ ਨਕਸ਼ ਤੂੰ ਬਣਾ ਹੁਣ ਇਹ। ਇੱਦਾਂ ਚੱਲ ਬਣਾਈ।
ਇਹ ਹੋ ਗਏ ਆਪਾਂ ਵਿਚਕਾਰ ਐਂਟਰ।
ਤੇ ਇਹਦੇ ਕੋਲ ਲੈ ਲਓ ਫਿਰ ਨਾ।
ਇਹ
ਥੋੜ੍ਹੀਆਂ ਲੈਣੀਆਂ ਨਾ ਅੱਜ।
ਗਾਇਸ, ਹੁਣ ਆਪਾਂ ਚੱਲੇ ਆਂ ਪਤੰਗ ਲੈਣ ਤੇ ਆਹ ਵੇਖੋ ਨਕਸ਼ ਭਾਜੀ ਤੇ ਅਭੀ ਭਾਜੀ ਤੇ ਚੱਲੇ ਆਂ, ਚਲੋ ਦਿਖਾਉਨੇ ਆਂ। ਗਾਇਸ, ਹੁਣ ਆਪਾਂ ਲੈਣ ਡੇ ਆਂ ਪਤੰਗ ਤੇ ਆਹ ਵੇਖੋ। ਤੇ ਚਲੋ ਫਿਰ ਲੈਨੇ, ਤੁਹਾਨੂੰ ਦਿਖਾਉਨੇ ਆਂ। ਆਹ ਇੱਕ ਨਕਸ਼ ਲੈਣ ਡਿਆ ਪਤੰਗ।
ਆਂਟੀ ਜੀ, ਦੋ ਪੀਸ ਇਹ ਚੋਂ ਕਰ ਦਿਓ, ਦੋ ਪੀਸ ਇਹ ਚੋਂ ਕਰ ਦਿਓ।
ਤੇ ਆਹ ਵੇਖੋ ਮਛਲਾ ਅੱਖੜ ਤੇ ਆਹ ਬਾਕੀ ਪਰੇ ਆ।
ਆਹ ਦੋ ਆਂਟੀ ਆ।
ਦੁਬਾਰਾ। ਤੇ ਗਾਇਸ, ਨਕਸ਼ ਕਢਾਉਣ ਡਿਆ ਪਤੰਗਾਂ ਤੇ ਆਹ ਵੇਖ ਲਓ ਕਿਹੜੇ ਕਿਹੜੇ ਪਤੰਗ ਕਢਾਏ ਆ। ਤੇ ਆਹ 2026 ਵਾਲਾ ਹੈਪੀ ਨਿਊ ਈਅਰ ਤੇ ਅੱਖੜ ਆ, ਵੇਖ ਲਓ। ਤੇ ਨਕਸ਼ ਭਾਜੀ ਆ ਵੇਖੋ।
ਆਹ ਪੰਜਾਂ ਵਾਲੀਆਂ।
ਤੇ ਆਹ ਗੁੱਡੀਆਂ ਕਢਾਈਆਂ ਆ ਤੇ ਆਹ ਪਤੰਗ ਵੇਖ ਲਓ।
ਦੋ ਦੇ ਦਿਓ।
ਤੇ ਗਾੜੀ ਤੁਹਾਨੂੰ ਆ ਵੀ ਦਿਖਾਉਣਾ। ਗਾਇਸ, ਆਪਾਂ ਲੈ ਲਏ ਆ ਪਤੰਗ ਤੇ ਚਲੋ ਹੁਣ ਚੱਲਦੇ ਆ ਗੱਡੀ ਵੱਲ। ਗੱਡੀ ਉੱਥੇ ਪਾਰਕਿੰਗ ਕੀਤੀ ਹੋਈ ਆ। ਵਾਧੂ।
ਵਾਧੂ ਲੈਣ ਤੇ।
ਬਹੁਤ ਹੀ ਧਾਕੜ ਜਡੈਣ ਗਾਇਸ।
ਦਿਖਾਉਨੇ ਹੁਣ ਘਰ ਜਾ ਕੇ ਨਾ।
ਹਾਂਜੀ, ਜਾ ਕੇ ਹੁਣ ਸਰ।
ਆਹ ਫੜ ਲੈ ਇਹਨੂੰ। ਠੀਕ ਆ, ਘਰ ਜਾ ਕੇ ਤਾਂ ਘਰ ਤੇ ਇਹ ਲਿਆਂਤੀਆਂ ਪਤੰਗਾਂ, ਹਨਾ?
ਮਗਰਲਾ ਜਡੈਣ ਦਿਖਾਓ, ਮਗਰਲਾ। ਆਹ ਵੇਖੋ ਗਾਇਸ, ਜਡੈਣ।
ਚਲੋ ਗੱਟੂ ਲਓ, ਗੱਟੂ, ਗੱਟੂ ਲਓ, ਉੱਪਰ ਚੱਲੀਏ, ਫਿਰ ਉੱਪਰ ਜਾ ਕੇ ਕਰਦੇ ਆ, ਹਨਾ?
ਚਲੋ।
ਵੀ ਆ ਗਿਆ, ਹਨਾ? ਤੇ ਆਹ ਪਤੰਗਾਂ ਦਿਖਾ ਹੁਣ ਕਿਹੜਾ ਕਿਹੜਾ ਡਿਜ਼ਾਈਨ ਲਿਆ। ਏਕਮ ਨੂੰ ਫੜਾਈ ਜਾ ਸਾਰੀਆਂ ਇਦਾਂ, ਹਨਾ?
ਆ ਲਿਆ।
ਹੈਪੀ ਨਿਊ ਈਅਰ 2026, ਹਨਾ?
ਇਹਦੇ ਲਿਆਂਤੇ ਆਪਾਂ।
ਕਿੰਨੇ ਪਤੰਗ ਆ? ਦੋ?
ਦੋ ਆ ਤੇ ਇੱਕ ਆਪਾਂ ਇਹ ਲਿਆਂਦਾ, ਇੱਕ ਹੋਰ ਇਹਦੇ ਨਾਲ ਦਾ ਥੱਲੇ ਹੋ ਗਈ।
ਹਾਂ, ਫੜੀ ਜਾ ਏਕਮ, ਫੜੀ ਜਾ, ਫੜੀ ਜਾ, ਫੜੀ ਜਾ।
ਤੇ ਦੋ ਪੀਸ ਆਪਾਂ ਆ ਲਿਆਂਤੇ ਆਪਣੇ।
ਵਾਹ, ਵਾਹ, ਵਾਹ।
ਇੱਕ ਪੀਸ ਆ ਲਿਆਂਦਾ ਆਪਾਂ।
ਹਾਂ।
ਆਪਾਂ ਲਿਆਂਦਾ।
ਇਹ ਲਿਆਂਦਾ ਵਾਈਟ।
ਵਾਈਟ। ਪਤਾ ਕੋਈ ਨਹੀਂ ਯਾਰ। ਇੱਕ ਆਪਾਂ ਉਹ ਲਿਆਂਦਾ, ਉਹਦਾ ਥੱਲੇ ਰਹਿ ਗਿਆ ਪੀਸ ਅੱਜ ਹੀ।
ਇਹ ਲਿਆਂਦਾ ਅੱਖੜ।
ਅੱਖੜ ਆ, ਆ ਗਏ ਦੋ ਅੱਖੜ ਆਪਣੇ।
ਹਾਂ।
ਦੇਖ ਸਕਦੇ।
ਤੇ ਆਹ ਕਿਹੜਾ, ਇਹ ਕਿਹੜਾ?
ਤੇ ਇਹ ਹੈਗਾ ਸਾਰਿਆਂ ਨਾਲੋਂ ਵਧੀਆ ਪਾਕਿਸਤਾਨੀ ਜਡੈਣ।
ਸਾਰਿਆਂ ਨਾਲੋਂ ਮਹਿੰਗਾ ਗੁੱਡਾ ਉਹ ਜੇ।
ਚਲੋ ਪਾਓ ਤਲਾਵਾਂ ਫਿਰ, ਚਲੋ।
ਚਲੋ ਪਾਉਂਦੇ
ਚਲੋ ਤੁਹਾਨੂੰ ਵਿਖਾਉਂਦੇ ਆ ਜੀ ਅੱਜ ਦਾ ਵਲੌਗ। ਤੇ ਠੰਡ ਵੀ ਬੜੀ ਆ ਤੇ ਪਤੰਗਾਂ ਹੁਣ ਸੁੱਕੇ ਥਾਂ ਰੱਖਿਓ, ਸੁੱਕੇ ਥਾਂ, ਠੀਕ ਹੈ।
ਸੁੱਕੇ ਥਾਂ ਰੱਖਿਓ ਪਤੰਗਾਂ। ਕਿਹਨੂੰ ਹੁਣ ਸਭ ਤੋਂ ਪਹਿਲਾਂ ਕਿਹੜਾ ਉਡਾਉਣ ਲੱਗੇ ਜੇ? ਕਿਹੜਾ, ਇਹ ਵਾਲਾ?
ਕਿੱਥੇ?
ਮੈਂ ਕਰਨੀ।
ਉਹ ਇਹਦਾ ਡਿਜ਼ਾਈਨ ਈ ਇਦਾਂ ਦਾ ਵਾ।
ਚਲੋ ਫਿਰ।
ਉਹ ਡਿਜ਼ਾਈਨ ਇਦਾਂ ਦਾ ਡਿਜ਼ਾਈਨ।
ਲਿਆ ਮੈਂ ਤਲਾਵਾਂ ਪਾਉਣਾ ਆ।
ਜਾ ਨਵੀ ਕੋ ਡੋਰ ਫੜ।
ਡੋਰ ਆ ਵੇ।
ਚਲੋ ਪਾਓ, ਪਾਓ ਤਲਾਵਾਂ, ਪਾ ਕੇ ਫਿਰ ਉਡਾਈਏ, ਹਨਾ।
ਆਈ ਡੋਰ। ਤਲਾਵਾਂ।
ਓ ਇੱਧਰ ਨਹੀਂ।
ਹਵਾ ਆਉਂਦੀ ਭਰਾ।
ਹਵਾ ਆਉਣ ਡਈ। ਤੇ ਇਹ ਹੁਣ ਪਾਉਣ ਡਏ ਆ ਤਲਾਵਾਂ, ਹਨਾ। ਤਲਾਵਾਂ ਪਾ ਕੇ ਤੇ ਫਿਰ ਤੁਹਾਨੂੰ ਵਿਖਾਉਂਦੇ ਆ ਜੀ ਉਡਾ ਕੇ। ਤੇ ਠੰਡ ਵੀ ਬੜੀ ਹੈ ਨਾ।
ਠੰਡ ਬੜੀ ਆ, ਸਾਰੀ ਗਏ।
ਹੱਥ ਠਰਨ ਡੇ ਨਾ?
ਬੜੇ।
ਤੂੰ ਤੇ ਗੱਡੀ ਤੇ ਗਿਆ।
ਗੁੱਡੀ ਬੋਲ ਫੜ।
ਨਹੀਂ ਨਹੀਂ, ਹੁਣ ਤੇ ਠਰਨ ਡੇ ਨਾ, ਗੱਡੀ ਤੇ ਤੇ ਗਏ ਅਸੀਂ, ਪਰ ਹੁਣ ਤੇ ਡੇ ਨਾ ਠਰਨ। ਤੂੰ ਕਿਉਂ ਜੇਬਾਂ 'ਚ ਪਾਏ, ਠਰਨ ਡੇ ਆ? ਚਲੋ ਵੀ ਚਲੋ।
ਗੁੱਡੀ ਵੀ ਜੇਬਾਂ 'ਚ ਹੱਥ ਪਾ ਕੇ ਉਡਾਉਂਦਾ ਏ।
ਦੇਣ ਲੱਗਾ ਕੰਨੀ, ਹਨਾ। ਚਲੋ ਜੀ, ਲਓ ਜੀ, ਪਤੰਗ ਲਈ ਆ ਉਡਾ ਤੇ ਇੱਕ ਆਉਣ ਡਈ ਆ ਜੀ ਮਗਰੋਂ ਵੀ, ਹਨਾ। ਇਹ ਵਾਲਾ ਮਗਰੋਂ ਆਉਣ ਡਿਆ ਪਤੰਗ। ਏਕਮ ਡਿਆ ਹੁਣ ਪਤੰਗ ਉਡਾਉਣ, ਹਨਾ।
ਨਕਸ਼ਾ ਵੱਡਾ। ਉਹਦੀ ਬਾਂਹ ਥੱਕ ਗਈ ਏ।
ਬਾਂਹ ਥੱਕ ਗਈ ਆ?
ਅੱਗੇ ਨੂੰ ਡੋਰ ਆਈ, ਬਾਂਹ ਥੱਕ ਜਾਂਦੀ ਏ।
ਆਇਆ ਮਗਰ। ਪਿੰਨਾ ਫੜ ਫੇਰ ਚੱਲ ਗਈ।
ਕਿੱਧਰ ਲਾਉਣ ਲੱਗੇ ਹੁਣ? ਤੇ ਨਵੀ ਡਿਆ ਇਹਦੇ ਨਾਲ, ਹਨਾ। ਤੂੰ ਕਿਹੜੀ ਉਡਾਉਣ ਡਿਆ? ਲਫਾਫੇ ਵਾਲੀ?
ਨਹੀਂ, ਇਹਨੇ ਘਰੇ ਬਣਾਈ ਪਾਕਿਸਤਾਨੀ ਡਿਜ਼ਾਈਨ।
ਅੱਛਾ।
ਪਾਨ ਦਾ।
ਤੇ ਇਹ ਰਹੀ ਪਤੰਗ ਤੇ ਆਹ ਪਤੰਗ ਆਈ ਗਈ ਆ ਤੇ ਇਹਦੇ ਨਾਲ ਪੇਚ ਲਾਉਣ ਲੱਗੇ, ਕਾਲੀ ਵਾਲੀ ਨਾਲ।
ਕਾਲੀ ਨਹੀਂ, ਬਰਾਊਨ।
ਤੇ ਇਹ ਰਿਹਾ ਜੀ ਪਤੰਗ। ਤੇ ਤੁਹਾਨੂੰ ਵਲੌਗ ਨਾਲ ਬਣੇ ਰਹੋ ਜੀ, ਸਾਰਾ ਵਲੌਗ ਵੇਖਿਓ ਤੇ ਲਾਈਕ ਸ਼ੇਅਰ ਵੀ ਸਾਡੇ ਵਲੌਗ ਨੂੰ ਕਰਿਓ ਤੇ ਕਮੈਂਟ ਵੀ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਆਹ ਲਓ ਜੀ ਵਲੌਗ, ਇਹ ਵੀ ਦੱਸਿਓ। ਤੇ ਹੁਣ ਤੁਹਾਨੂੰ ਅਸੀਂ ਦਿਖਾਉਂਦੇ ਆ ਜੀ।
ਤੋੜੀ ਡੋਰ।
ਡੋਰ ਨੂੰ ਕੀ ਹੋ ਗਿਆ?
ਗੁੰਝਲ ਪੈ ਗਈ।
ਗੁੰਝਲ ਪੈ ਗਈ ਆ।
ਹੁਣ ਜਗ੍ਹਾ ਗੁੱਡੀ ਲਾ।
ਲਓ ਜੀ।
ਮੈਂ ਕੀ ਕਰਦਾ?
ਹੁਣ ਲੱਗੇ ਆ ਪੇਚੇ ਪੈਣ, ਹਨਾ। ਤੁਹਾਡੀ ਪਤੰਗ ਤਾਂਹ ਕਿਉਂ ਨਹੀਂ ਜਾਣ ਡਈ?
ਓ ਇਹਦੀ ਹਾਂ, ਲੀਲੀ ਤੋੜ, ਮੇਰੀ ਡੋਰ ਬੰਨ੍ਹ। ਫੜ ਜਲਦੀ ਆ। ਕੌਣ ਕਿੱਦਾਂ?
ਕੋਈ ਨਹੀਂ, ਕੋਈ ਨਹੀਂ, ਲੈ ਲਾ ਜਿਹੜੀ ਮਰਜ਼ੀ ਲੈ ਲਾ, ਜਾ ਲੈਣੀ ਜਿਹੜੀ ਲੈ ਲਾ।
ਮੈਂ ਨਹੀਂ ਡਾਉਣੀ।
ਲੈ ਲਾ ਜਿਹੜੀ ਲੈਣੀ ਤੂੰ, ਪਤੰਗ ਲੈਣੀ ਤਾਂ ਲੈ ਲਾ ਜਾ।
ਇਹ ਵੈਰੀ ਆਪਣੀ।
ਨਹੀਂ, ਉਹ ਨਹੀਂ।
ਲੈ ਯਾਰ, ਤੂੰ ਜਿਹੜੀ ਪਤੰਗ ਲੈਣੀ।
ਜਿਹੜੀ ਲੈਣੀ ਲੈ ਲਾ ਜਾ ਅੰਦਰ, ਜਾ ਲੈ ਆ ਫੜ ਕੇ।
ਬਸ 5 ਰੁਪਏ ਦੇ ਬਜਟ ਚ ਨਹੀਂ।
ਨਹੀਂ, ਨਹੀਂ।
ਓ ਰਹਿਣ ਦੇ ਆ, ਉਡਾਈਏ ਯਾਰ, ਉਹਨੇ ਤਿਕਰੇ।
ਤੇ ਇਹ ਰਿਹਾ ਜੀ ਅੱਜ ਦਾ ਸਾਡਾ ਵਲੌਗ ਤੇ ਇਸ ਵਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਤੁਹਾਨੂੰ ਅਸੀਂ ਦਵਾਂਗੇ ਜੀ, ਨਿਊ ਵਲੌਗ ਲੈ ਕੇ ਆਵਾਂਗੇ। ਤੇ ਇਹ ਰਿਹਾ ਜੀ ਅੱਜ ਦਾ ਵਲੌਗ। ਤੇ ਦੋ ਨਹੀਂ, ਲੋਹੜੀ ਦੀ ਫੁੱਲ ਤਿਆਰੀ ਕੀਤੀ ਹੁਣ? ਲੋਹੜੀ ਦੀ ਫੁੱਲ ਤਿਆਰੀ ਆ?
ਸਪੀਕਰ ਨੇ।
ਸਪੀਕਰ ਲਾ ਕੇ ਨੱਚਣਾ ਨਾਲ। ਤੇ ਇਹ ਆ ਜੀ ਅੱਜ ਦਾ ਵਲੌਗ। ਤੇ ਵੇਖੋ, ਫੌਜੀ ਤੇ ਕਹਿੰਦਾ ਵੀ ਸਪੀਕਰ ਲਾ ਕੇ ਨੱਚਣਾ ਹਨਾ। ਤੇ ਇਹਨਾਂ ਨੂੰ ਪੁੱਛ ਲੈਂਦੇ ਆ, ਤੁਹਾਡੀ ਉਹ ਲੋਹੜੀ ਦੀ ਫੁੱਲ ਤਿਆਰੀ ਤੇਰੀ ਵੀ?
ਪੂਰੀ ਓਕੇ।
Okay report?
Okay, okay ਪੂਰੀ।
ਅੱਛਾ, ਤੇ ਚਲੋ ਜੀ, ਇਸ ਵਲੌਗ ਨੂੰ ਇੱਥੇ ਐਂਡ ਕਰਦੇ ਆ ਤੇ ਮਿਲਦੇ ਆ ਨਿਊ ਬਾਏ ਬਾਏ ਸਾਰਿਆਂ ਨੂੰ।
ਅਗਲੇ ਵਲੌਗ 'ਚ।